ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸ੍ਰੀ ਨਾਨਕ ਪੁਰਸ਼ੋਤਮੰ ਪਰੰਪਰਾਵਰਨਾਥ, ਜੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰਮਾਤ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਬਹੁਤ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਦਸਾਂ ਪਾਤਸ਼ਾਹੀਆਂ ਦੇ ਪਾਵਨ ਪ੍ਰਤੱਖ ਸਰੂਪ ਤਖਤ ਚਬਰ ਛਤਰ ਦੇ ਮਾਲਕ ਸਤਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਰਮ ਪਵਿੱਤਰ ਹਜ਼ੂਰੀ ਵਿਖੇ ਜੁੜ ਕਰਕੇ ਸਤਿਗੁਰਾਂ ਦੇ ਦਰਸ਼ਨ ਕਰਨ ਦਾ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕੇ ਸਤ ਸੰਗਤ ਕਰਨ ਦਾ, ਮਨੁੱਖਾ ਜੀਵਨ ਦੀਆਂ ਘੜੀਆਂ ਨੂੰ ਸਫਲ ਕਰਨ ਦਾ ਸੁਭ ਸੁਭਾਗਾ ਸਮਾਂ ਪ੍ਰਾਪਤ ਹੋ ਰਿਹਾ ਹੈ। ਸੇਵਕ ਪਰਿਵਾਰ ਸਰਦਾਰ ਹਰਜਿੰਦਰ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ ਭਾਈ ਸਾਹਿਬ ਭਾਈ ਮਨਵੀਰ ਸਿੰਘ ਜੀ ਯੂਕੇ ਵਾਲੇ, ਜਿਨ੍ਹਾਂ ਨੇ ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਆਪਣੇ ਗ੍ਰਹਿ ਵਿਖੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨ ਪਵਾਏ ਹਨ। ਸਤ ਸੰਗਤ ਜੀ, ਜਿਸ ਘਰ ਜਿਸ ਥਾਂ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨ ਪੈਂਦੇ ਐ, ਉੱਥੇ ਦਸਾਂ ਪਾਤਸ਼ਾਹੀਆਂ ਦੇ ਚਰਨ ਪੈ ਜਾਂਦੇ ਹਨ। ਕਈ ਵਾਰੀ ਸਾਡੇ ਮਨਾਂ ਵਿੱਚ ਇਹ ਸਵਾਲ ਆ ਜਾਂਦਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਹੜੇ ਚਰਨ ਹਨ? ਸਤ ਸੰਗਤ ਜੀ, ਇਹ ਸਵਾਲ ਦੀ ਨਿਵਰਤੀ ਅਰਥੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੋ ਬਚਨ ਹਨ, ਜਦੋਂ ਉਹਨਾਂ ਨੇ ਇਹ ਬਚਨ ਕੀਤੇ ਹੈ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨੀਐ ਪ੍ਰਗਟ ਗੁਰਾਂ ਕੀ ਦੇਹ।
ਇਹ ਬਚਨ ਜਦੋਂ ਆਪਾਂ ਸੁਣਦੇ ਹਾਂ ਕਿ ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਦੇਹ ਭਾਵ ਸਰੂਪ ਹੈ ਨਾ, ਇਹ ਦਸਾਂ ਪਾਤਸ਼ਾਹੀਆਂ ਦੀ ਪ੍ਰਤੱਖ ਦੇਹ ਹੈ, ਪ੍ਰਤੱਖ ਸਰੂਪ ਹੈ, ਦਸ ਪਾਤਸ਼ਾਹੀਆਂ ਦਾ ਪ੍ਰਤੱਖ ਸਰੀਰ ਹਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਸ ਕਰਕੇ ਦਸਾਂ ਪਾਤਸ਼ਾਹੀਆਂ ਦਾ ਸਰੂਪ ਹੋਣ ਕਰਕੇ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਪੈਂਦੇ ਹੈ, ਉੱਥੇ ਸਾਧ ਸੰਗਤ ਜੀ ਦਸ ਪਾਤਸ਼ਾਹੀਆਂ ਸਤਿਗੁਰੂ ਸਾਹਿਬਾਨਾਂ ਦੇ ਚਰਨ ਪੈ ਜਾਂਦੇ ਹੈ। ਜਿੱਥੇ ਜਿੱਥੇ ਇੱਕ ਇੱਕ ਗੁਰੂ ਸਾਹਿਬਾਨ ਨੇ ਚਰਨ ਪਾਏ, ਅੱਜ ਉਹ ਧਰਤੀਆਂ, ਉਹ ਸਥਾਨ ਪੂਜਨੀਕ ਬਣ ਗਏ। ਉੱਥੇ ਸੋਨੇ ਦੇ ਕਲਸਾਂ ਵਾਲੇ ਗੁਰ ਸਥਾਨ ਸੋਭਦੇ ਹਨ। ਚੌਥੇ ਪਾਤਸ਼ਾਹ ਜੀ ਦਾ ਫਰਮਾਨ ਹੈ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਈ ਪਈ ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਦੁਨੀਆ ਵਿੱਚ ਜਿੱਥੇ ਜਿੱਥੇ ਗੁਰੂ ਸਾਹਿਬਾਨ ਨੇ ਚਰਨ ਪਾਏ ਹੈ, ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਆ, ਗੁਰਸਿੱਖਾਂ ਨੇ ਭਾਲ ਕੇ ਲੱਭ ਲੱਭ ਕੇ ਉਹਨਾਂ ਥਾਵਾਂ ਤੇ ਜਾ ਕੇ ਆਪਣਾ ਮਸਤਕ ਲਾਇਆ, ਉੱਥੋਂ ਦੀ ਧੂੜੀ ਮੱਥੇ ਨੂੰ ਲਾਈ ਔਰ ਉੱਥੇ ਗੁਰ ਅਸਥਾਨ ਤਿਆਰ ਕਰਵਾਏ। ਭਾਈ ਗੁਰਦਾਸ ਜੀ ਦਾ ਕਿੰਨਾ ਸੁੰਦਰ ਬਚਨ ਹੈ। ਆਪਾਂ ਪਿਛਲੇ ਦਿਨੀ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਤੀਹ ਨਵੰਬਰ ਨੂੰ ਅਵਤਾਰ ਦਿਹਾੜਾ ਮਨਾਇਆ, ਅਵਤਾਰ ਗੁਰਪੁਰਬ ਮਨਾਇਆ। ਭਾਈ ਸਾਹਿਬ ਨੇ ਸਤਿਗੁਰੂ ਜੀ ਦੇ ਸਤਿਕਾਰ ਵਿੱਚ ਕੀ ਬਚਨ ਕੀਤੇ ਹੈ? ਜਿੱਥੈ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ। ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਤੁਸੀਂ ਚਰਨ ਪਾ ਦਿੱਤੇ ਨਾ, ਜਿੱਥੇ ਜਿੱਥੇ ਤੁਹਾਡਾ ਆਸਣ ਸੁਭਾਏਮਾਨ ਹੋ ਗਿਆ, ਉਹ ਥਾਵਾਂ ਪੂਜਨੀਕ ਬਣ ਗਈਆਂ, ਗੁਰ ਅਸਥਾਨ ਬਣ ਗਏ। ਇਸ ਇਲਾਕੇ ਵਿੱਚ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਗਰਨਾ ਸਾਹਿਬ, ਉਹਨਾਂ ਸਤਿਗੁਰਾਂ ਦੇ ਚਰਨ ਪਏ, ਕਿੰਨੀਆਂ ਸੰਗਤਾਂ ਉੱਥੇ ਜਾ ਕੇ ਦਰਸ਼ਨ ਕਰਦੀਆਂ ਹਨ। ਜਿੱਥੇ ਇੱਕ ਗੁਰੂ ਸਾਹਿਬਾਨ ਦੇ ਚਰਨ ਪਏ, ਉੱਥੇ ਕਿਵੇਂ ਸੰਗਤ ਸ਼ਰਧਾ ਨਾਲ ਜਾ ਕੇ ਸਿਰ ਝੁਕਾਉਂਦੀ ਹੈ ਔਰ ਮਨ ਇੱਛਤ ਦਾਤਾਂ ਪ੍ਰਾਪਤ ਕਰਦੀ ਹੈ। ਪਰ ਸਾਧ ਸੰਗਤ ਜੀ, ਜਿੱਥੇ ਦਸ ਗੁਰੂ ਸਾਹਿਬਾਨਾਂ ਦੇ ਚਰਨ ਪਏ ਜਾਣ, ਉਹ ਧਰਤੀ ਕਿੰਨੀ ਸੋਭਨੀਕ ਤੇ ਪਵਿੱਤਰ ਹੋਏਗੀ।
ਆਪਣੇ ਅੰਦਰ ਇਹ ਸ਼ਰਧਾ, ਇਹ ਵਿਸ਼ਵਾਸ, ਇਹ ਭਰੋਸਾ ਹੋਣਾ ਚਾਹੀਦਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ, ਦਸ ਗੁਰੂ ਸਾਹਿਬਾਨਾਂ ਦੇ ਦਰਸ਼ਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੱਥੇ ਚਰਨ ਪੈ ਗਏ, ਉੱਥੇ ਦਸ ਗੁਰੂ ਸਾਹਿਬਾਨਾਂ ਦੇ ਚਰਨ ਪੈ ਗਏ। ਇੱਕ ਵੇਰੀ ਚੰਗੇ ਨਾਮ ਜਪਣ ਵਾਲੇ ਮਹਾਂਪੁਰਖ, ਕਮਾਈਆਂ ਵਾਲੇ ਵੱਡੀਆਂ ਵੱਡੀਆਂ ਹਸਤੀਆਂ ਇੱਕ ਥਾਂ ਤੇ ਜੁੜ ਕੇ ਬੈਠੀਆਂ, ਜਿਨ੍ਹਾਂ ਵਿੱਚ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਸੰਤ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ, ਸੰਤ ਬਾਬਾ ਹਰਨਾਮ ਸਿੰਘ ਜੀ ਪੁੱਚੋ ਵਾਲੇ। ਤੇ ਮਹਾਂਪੁਰਖਾਂ ਨੇ ਇੱਕ ਦੂਸਰੇ ਨੂੰ ਸਵਾਲ ਕੀਤਾ, ਕਹਿਣ ਲੱਗੇ ਕੋਈ ਐਸੇ ਸਿੱਖ ਦਾ ਨਾਮ ਦੱਸੋ ਜਿਸ ਨੇ ਦਸਾਂ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਹੋਣ। ਸਿਆਣੇ ਮਹਾਂਪੁਰਖਾਂ ਨੇ ਕਿਹਾ ਕਿ ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਬਾਬਾ ਬੁੱਢਾ ਜੀ ਨੇ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ, ਛੇ ਗੁਰੂ ਸਾਹਿਬਾਨਾਂ ਦੀ ਸੰਗਤ ਕੀਤੀ। ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ। ਔਰ ਇਸ ਤੋਂ ਵੱਧ ਕੋਈ ਸਾਨੂੰ ਐਸਾ ਮਹਾਂਪੁਰਖ ਨਜ਼ਰ ਨਹੀਂ ਆਇਆ ਇਤਿਹਾਸ ਵਿੱਚ ਜਿਹਨੇ ਦਸ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਹੋਣ। ਸਾਧ ਸੰਗਤ ਜੀ, ਸਿੱਖ ਜਗਤ ਵਿੱਚ ਇੱਕ ਐਸੀ ਮਾਤਾ ਹੈ ਜਿਹਨੇ ਨੌ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ। ਆਗਰੇ ਦੀ ਰਹਿਣ ਵਾਲੀ ਮਾਤਾ ਜੱਸੀ, ਜਿਨ੍ਹਾਂ ਦੀ ਢਾਈ ਸੌ ਸਾਲ ਤੋਂ ਉੱਤੇ ਵਰ੍ਹਾ ਉਮਰ ਹੋਈ, ਜਿਨ੍ਹਾਂ ਨੂੰ ਆਗਰੇ ਲੋਹਾ ਮੰਡੀ ਦੇ ਵਿੱਚ ਗੁਰਦੁਆਰਾ ਇਮਲੀ ਸਾਹਿਬ ਹੈ। ਪਹਿਲਾਂ ਉਹ ਭਗਵਾਨ ਕ੍ਰਿਸ਼ਨ ਜੀ ਦੇ ਉਪਾਸ਼ਕ ਸਨ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉੱਥੇ ਗਏ ਤਾਂ ਸਤਿਗੁਰਾਂ ਦੇ ਦਰਸ਼ਨ ਕਰਕੇ ਮਾਤਾ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਭਗਵਾਨ ਕ੍ਰਿਸ਼ਨ ਦੀ ਭਗਤੀ ਕਰਦੀ ਹਾਂ, ਪਰ ਮੇਰਾ ਮਨ ਸ਼ਾਂਤ ਨਹੀਂ ਹੋਇਆ, ਮਨ ਵਿੱਚ ਇਕਾਗਰਤਾ ਨਹੀਂ ਆਈ, ਆਨੰਦ ਨਹੀਂ ਪੈਦਾ ਹੋਇਆ। ਤੁਹਾਡੇ ਦਰਸ਼ਨ ਕਰਕੇ ਮੇਰਾ ਮਨ ਸ਼ਾਂਤ ਹੋ ਗਿਆ, ਮੈਨੂੰ ਉਪਦੇਸ਼ ਦਿਓ। ਤਲੰਗ ਰਾਗ ਦਾ ਸ਼ਬਦ ਸਤਿਗੁਰੂ ਜੀ ਨੇ ਮਾਤਾ ਦੇ ਪਰਥਾਏ ਉਚਾਰਿਆ ਔਰ ਇਹ ਸ਼ਬਦ ਹਜ਼ਾਰਿਆਂ ਵਿੱਚ ਵੀ ਸ਼ਬਦ ਆਪਾਂ ਨਿਤਨੇਮ ਦੇ ਨਾਲ ਇਸ ਦਾ ਪਾਠ ਕਰਦੇ ਹਾਂ। ਆਨੜੀਏ ਮਾਨੜਾ ਕਾਇ ਕਰੇਹ, ਆਪ ਨੜੈ ਘਰ ਹਰ ਰੰਗੋ ਕੀ ਨਾ ਮਾਨ ਇਹ, ਸੋ ਨੇੜੇ ਧਨ ਕਮਲੀਏ ਬਾਹਰ ਕਿਆ ਢੂਡੇ ਹੈ, ਭੈ ਕੀਆ ਦੇਹ ਸਲਾਈਆ ਨੈਣੀ ਭਾਵ ਕਾ ਕਰ ਸੀਗਾਰੋ। ਇਹ ਸ਼ਬਦ ਮਾਤਾ ਜੀ ਦੇ ਪਰਥਾਏ ਉਚਾਰਿਆ।
ਉਸ ਮਾਤਾ ਨੇ ਛੇਵੇਂ ਪਾਤਸ਼ਾਹ ਦੇ ਵੀ ਦਰਸ਼ਨ ਕੀਤੇ ਔਰ ਨੌਵੇਂ ਪਾਤਸ਼ਾਹ ਜੀ ਜਦੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਹਿੰਦੂ ਧਰਮ ਦੀ ਰੱਖਿਆ ਵਾਸਤੇ ਦਿੱਲੀ ਨੂੰ ਗਏ ਹੈ, ਆਗਰੇ ਤੋਂ ਗ੍ਰਿਫਤਾਰੀ ਹੋਈ ਹੈ, ਉਸ ਮਾਤਾ ਨੇ ਨੌਵੇਂ ਪਾਤਸ਼ਾਹ ਜੀ ਦੇ ਵੀ ਦਰਸ਼ਨ ਕੀਤੇ। ਜਿੰਨਾ ਚਿਰ ਨੌਵੇਂ ਪਾਤਸ਼ਾਹ ਤੱਕ ਸਤਿਗੁਰੂ ਸਾਹਿਬਾਨਾਂ ਦੇ ਸਰੀਰ ਰਹੇ, ਹਰ ਗੁਰੂ ਸਾਹਿਬਾਨ ਲਈ ਸਾਲ ਵਿੱਚ ਆਪਣੇ ਹੱਥੀਂ ਸੂਤ ਕੱਤ ਕੇ ਬਸਤਰ ਤਿਆਰ ਕਰਕੇ ਜਿੱਥੇ ਜਿੱਥੇ ਗੁਰੂ ਸਾਹਿਬਾਨ ਹੁੰਦੇ, ਮਾਤਾ ਜੱਸੀ ਉਹਨਾਂ ਸਤਿਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਆਪਣੀ ਪ੍ਰੇਮ ਭੇਟਾ ਬਸਤਰਾਂ ਦੀ ਅਤੇ ਮਾਇਆ ਦੀ ਭੇਜਿਆ ਕਰਦੇ ਸਨ। ਮਹਾਂਪੁਰਖ ਸੰਤ ਬਾਬਾ ਸੁੰਦਰ ਸਿੰਘ ਜੀ ਨੇ ਦੱਸਿਆ, ਭਾਈ ਇੱਕ ਮਾਤਾ ਜੱਸੀ ਹੋਈ ਹੈ ਜਿਹਨੇ ਨੌ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਹੈ। ਤੋ ਉਸ ਤੋਂ ਬਾਅਦ ਸਾਰੇ ਮਹਾਂਪੁਰਖ ਕਹਿਣ ਲੱਗੇ, ਜੀ ਕੋਈ ਹੈ ਐਸਾ ਸਿੱਖ ਜਿਹਨੇ ਦਸਾਂ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਹੋਣ? ਫਿਰ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਨਿਮਰਤਾ ਦੀ ਮੂਰਤ, ਮਹਾਤਮਾ ਨਿਮਰਤਾ ਦੇ ਖਜ਼ਾਨੇ ਹੁੰਦੇ ਆ, ਕਦੇ ਹਉਮੈ ਅਤੇ ਮੈਂ ਔਰ ਹੰਕਾਰ ਨਹੀਂ ਜਣਾਉਂਦੇ। ਸਾਰੇ ਮਹਾਤਮਾ ਵਿੱਚ ਹੱਥ ਜੋੜ ਕੇ ਸਿਰ ਝੁਕਾ ਕੇ ਕਹਿਣ ਲੱਗੇ, ਮਹਾਂਪੁਰਖੋ ਤੁਹਾਡੀ ਮੇਰੇ ਨਾਲੋਂ ਸਭ ਤੋਂ ਵੱਡੀ ਤੋਂ ਵੱਡੀ ਕਈਆਂ ਦੀ ਅਵਸਥਾ ਹੈ। ਇੱਕ ਤੋਂ ਇੱਕ ਝਣੰਦੀਆ ਕੌਣ ਜਾਣੈ ਮੇਰਾ ਨਾਮ ਜੀਓ। ਪਰ ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਕਿਰਪਾ ਨਾਲ ਅਰਜ਼ ਕਰਦਾ, ਬੇਨਤੀ ਕਰਦਾ ਕਿ ਜਦੋਂ ਮੈਂ ਰੋਜ਼ਾਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾ ਕੇ ਨਮਸਕਾਰ ਕਰਦਾ ਨਾ, ਮੱਥਾ ਟੇਕਦਾ, ਮਹਾਂਪੁਰਖ ਪੰਜ ਪੰਜ ਗਿਆਰਾਂ ਗਿਆਰਾਂ ਪ੍ਰਕਰਮਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕਰਦੇ ਸਨ, ਪੰਜ ਪੰਜ ਨਿਸ਼ਾਨ ਸਾਹਿਬ ਦੀਆਂ ਪ੍ਰਕਰਮਾ ਕਰਨੀਆਂ। ਅੱਜ ਤਾਂ ਸਤਿਗੁਰੂ ਜੀ ਦੇ ਸਰੂਪ ਦੀ ਪ੍ਰਕਰਮਾ ਕਰਨੀ ਵੀ ਮੁਨਾਸਬ ਨਹੀਂ ਅਸੀਂ ਸਮਝਦੇ। ਸਫਲ ਚਰਨ ਪ੍ਰਦਖਣਾ ਕਰਨ ਕਹਿ ਵਾਰੀ ਫੇਰੀ ਸਦਾ ਘੁਮਾਈ। ਭਾਈ ਗੁਰਦਾਸ ਜੀ ਕਹਿੰਦੇ ਉਹ ਚਰਨ ਸਫਲੇ ਹੈ ਜਿਹੜੇ ਆਪਣੇ ਸਤਿਗੁਰੂ ਦੀ ਪ੍ਰਕਰਮਾ ਕਰਦੇ ਆ, ਪ੍ਰਕਮਿਆ ਕਰਦੇ ਆ। ਸੋ ਪ੍ਰਕਰਮਾ ਕਰਕੇ ਤਾਬਿਆ ਬੈਠ ਕੇ ਮੰਗਲਾ ਚਰਨ ਕਹਿ ਕਰਕੇ ਕਹਿੰਦੇ ਜਦੋਂ ਸਤਿਗੁਰੂ ਜੀ ਦਾ ਰੁਮਾਲਾ ਪਿੱਛੇ ਕਰੀਦਾ ਨਾ ਸ਼੍ਰੀ ਮੁਖਵਾਕ ਲੈਣ ਲਈ, ਉਦੋਂ ਸਾਨੂੰ ਹਮੇਸ਼ਾ ਹੀ ਰੋਜ਼ਾਨਾ ਹੀ ਦਸਾਂ ਪਾਤਸ਼ਾਹੀਆਂ ਦੇ ਪ੍ਰਤੱਖ ਦਰਸ਼ਨ ਹੁੰਦੇ ਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ। ਇਹ ਕਰਨੀ ਕਮਾਈ ਵਾਲੇ ਮਹਾਂਪੁਰਖਾਂ ਦਾ ਅਕੀਦਾ, ਉਹਨਾਂ ਦਾ ਵਿਸ਼ਵਾਸ, ਉਹਨਾਂ ਦੀ ਘਾਲਣਾ ਹੈ ਸਾਧ ਸੰਗਤ ਜੀ। ਇਸ ਕਰਕੇ ਜਿੱਥੇ ਮੇਰੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸੱਚੇ ਪਾਤਸ਼ਾਹ ਜੀ ਨੇ ਚਰਨ ਪਾ ਦਿੱਤੇ, ਉੱਥੇ ਦਸ ਪਾਤਸ਼ਾਹੀਆਂ ਦੇ ਚਰਨ ਪੈ ਗਏ। ਔਰ Damdami Taksal ਦੇ ਚੌਦ੍ਹਵੇਂ ਮੁਖੀ ਅਮਰ ਸ਼ਹੀਦ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਚਨ ਕਿਹਾ ਕਰਦੇ, ਕਹਿੰਦੇ ਗੁਰਸਿੱਖੋ, ਦੁਨੀਆ ਦੀ ਕੋਈ ਐਸੀ ਦਾਤ ਨਹੀਂ। ਸੰਤ ਦੋ ਸ਼ਬਦ ਕਿਹਾ ਕਰਦੇ, ਲੋਕ ਦਾ ਸੁੱਖ ਅਤੇ ਪਰਲੋਕ ਦਾ ਸੁੱਖ। ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚੋਂ ਦੁਨੀਆ ਦਾ ਜਿਹੜਾ ਮਰਜ਼ੀ ਸੁੱਖ ਮੰਗ ਲਓ, ਪਰਲੋਕ ਦਾ ਜਿਹੜਾ ਮਰਜ਼ੀ ਸੁੱਖ ਮੰਗ ਲਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਪੂਰੇ ਅਕੀਦੇ, ਵਿਸ਼ਵਾਸ, ਭਰੋਸੇ ਨਾਲ ਪ੍ਰੇਮ ਵਿੱਚ ਭਿੱਜ ਕੇ ਕਹਿੰਦੇ ਸੇਵਾ ਕਰੋ, ਬਾਣੀ ਸੁਣੋ, ਬਾਣੀ ਪੜ੍ਹੋ ਤੇ ਅਰਦਾਸ ਕਰੋ। ਜਦੋਂ ਅਰਦਾਸ ਕਰੋਗੇ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਚੋਂ ਸਾਰੀਆਂ ਹੀ ਦਾਤਾਂ ਪ੍ਰਾਪਤ ਹੋ ਜਾਂਦੀਆਂ। ਕੋਈ ਦਾਤ ਐਸੀ ਅਦੇਯ ਨਹੀਂ ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚੋਂ ਸਿੱਖ ਨੂੰ ਨਾ ਪ੍ਰਾਪਤ ਹੋਵੇ। ਸੋ ਸਾਧ ਸੰਗਤ ਜੀ, ਜਿਵੇਂ ਸਤਿਗੁਰੂ ਮਹਾਰਾਜ ਜੀ ਦਾ ਫਰਮਾਨ ਹੈ ਨਾ, ਸਤਿਗੁਰੂ ਹੋਏ ਦਿਆਲ ਤਾਂ ਸਰਧਾ ਪੂਰੀਐ, ਸਤਿਗੁਰੂ ਹੋਏ ਦਿਆਲ ਨਾ ਕਬਹੂ ਝੂਰੀਐ, ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰੂ ਦੀ ਦਿਆਲਤਾ ਵਿੱਚੋਂ ਸਾਰੇ ਆਨੰਦ, ਸਾਰੀਆਂ ਬਖਸ਼ਿਸ਼ਾਂ, ਸਾਰੇ ਸੁੱਖ ਪ੍ਰਾਪਤ ਹੋ ਜਾਂਦੇ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚੋਂ ਭਾਈ ਜੋ ਵੀ ਦਾਤ ਮੰਗੋਗੇ ਉਹ ਪ੍ਰਾਪਤ ਹੋਏਗੀ। ਸੇਵਕ ਪਰਿਵਾਰ ਨੇ ਸਤਿਗੁਰੂ ਜੀ ਦਾ ਅਖੰਡ ਪਾਠ ਸਾਹਿਬ ਕਰਵਾਇਆ, ਤਿੰਨ ਦਿਨ ਲਗਾਤਾਰ ਗੁਰਬਾਣੀ ਦਾ ਪ੍ਰਵਾਹ ਚੱਲਿਆ। ਗੁਰਬਾਣੀ ਦਾ ਫਰਮਾਨ ਹੈ, ਕਈ ਕੋਟਕ ਜਗ ਫਲਾ ਸੁਣ ਗਾਵਨ ਹਾਰੇ ਰਾਮ। ਕਰੋੜਾਂ ਜੱਗ ਕਰਕੇ, ਦਾਨ ਕਰਕੇ ਉਹ ਫਲ ਨਹੀਂ ਮਿਲ ਸਕਦਾ ਜਿਹੜਾ ਬਾਣੀ ਸੁਣਨ ਨਾਲ ਹੀ ਮਿਲ ਜਾਂਦਾ। ਅੱਜ ਆਪਾਂ ਅਖੰਡ ਪਾਠ ਘਰਾਂ ਵਿੱਚ ਕਰਵਾਉਂਦੇ ਹਾਂ, ਪਰ ਸੁਣਦੇ ਨਹੀਂ ਭਾਈ। ਗੱਪਾਂ ਮਾਰੀ ਜਾਊ, ਸਾਰਾ ਪਰਿਵਾਰ ਬੈਠਾ ਇੱਕ ਪਾਸੇ ਗੱਲਾਂ ਕਰੀ ਜਾਣਗੇ, ਪਰ ਗੁਰਬਾਣੀ ਦਾ ਪਾਠ ਸੁਣਨ ਨੂੰ ਨਹੀਂ ਮਨ ਰਾਜੀ ਹੈ। ਭਾਈ ਜਦੋਂ ਘਰ ਵਿੱਚ ਅਖੰਡ ਪਾਠ ਸਾਹਿਬ ਕਰਵਾਓ, ਜ਼ਿੰਦਗੀ ਵਿੱਚ ਸਾਲ ਵਿੱਚ ਇੱਕ ਅੱਧ ਵਾਰੀ ਆਪਾਂ ਨੂੰ ਮੌਕਾ ਮਿਲਦਾ, ਤਾਂ ਇਹ ਮੌਕਾ ਮਨੁੱਖਾ ਜੀਵਨ ਦੀ ਸਫਲਤਾ ਦਾ ਕਦੇ ਖੰਝਾਈਏ ਨਾ, ਅਖੰਡ ਪਾਠ ਜ਼ਰੂਰ ਸੁਣੀਏ। ਦੇਖੋ, ਦੋ ਗੁਰੂ ਸਾਹਿਬਾਨਾਂ ਨੇ ਅਖੰਡ ਪਾਠ ਸੁਣਿਆ। ਇੱਕ ਤਾਂ ਨੌਵੇਂ ਪਾਤਸ਼ਾਹ ਜੀ ਨੇ ਜਦੋਂ ਇਲਾਹਾਬਾਦ ਪੱਕੀ ਸਿੱਖ ਸੰਗਤ ਸਤਿਗੁਰੂ ਜੀ ਨੇ ਅਖੰਡ ਪਾਠ ਕਰਵਾਇਆ, ਨੌਵੇਂ ਪਾਤਸ਼ਾਹ ਔਰ ਧੰਨ ਮਾਤਾ ਗੁਜਰ ਕੌਰ ਜੀ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਮਾਤਾ ਨਾਨਕੀ ਜੀ ਇੱਕ ਚੌਂਕੜੇ ਵਿੱਚ ਬੈਠ ਕੇ ਸਾਰਾ ਅਖੰਡ ਪਾਠ ਸੁਣਿਆ। ਇੱਕ ਦਸਮ ਪਿਤਾ ਜੀ ਨੇ ਅਖੰਡ ਪਾਠ ਸਾਹਿਬ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਤਾਰਾਂ ਸੌ ਛੇ ਵਿੱਚ ਸੰਪੂਰਨਤਾ ਹੋਈ। ਪੱਚੀ ਸਿੰਘਾਂ ਨੂੰ ਲਾ ਕੇ ਮਹਾਰਾਜ ਨੇ ਅਖੰਡ ਪਾਠ ਕਰਵਾਇਆ। ਸਾਰਾ ਅਖੰਡ ਪਾਠ ਇੱਕ ਚੌਂਕੜੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੁਣਿਆ ਸੀ। ਬਾਣੀ ਦਾ ਸੰਗਤ ਜੀ ਇੰਨਾ ਫਲ, ਇੰਨਾ ਮਹਾਤਮ ਹੈ। ਗੁਰੂ ਸਾਹਿਬਾਨ ਆਪ ਗੁਰਬਾਣੀ ਦੇ ਪਾਠ ਸੁਣਦੇ ਰਹੇ। ਇਸ ਕਰਕੇ ਘਰ ਵਿੱਚ ਪਾਠ ਜ਼ਰੂਰ ਕਰਾਓ, ਸਹਿਜ ਵੀ ਕਰਾਓ, ਅਖੰਡ ਪਾਠ ਵੀ ਕਰਾਓ ਤੇ ਪਾਠ ਸੁਣਿਆ ਜ਼ਰੂਰ ਕਰੋ, ਐਨ ਪ੍ਰੇਮ ਨਾਲ ਚੌਂਕੜਾ ਮਾਰ ਕੇ। ਆਪਾਂ ਕਹਿੰਦੇ ਸਾਡਾ ਮਨ ਨਹੀਂ ਬਾਣੀ ਵਿੱਚ ਜੁੜਦਾ, ਇਕਾਗਰ ਨਹੀਂ ਹੁੰਦਾ, ਨਿਤਨੇਮ ਕਰਦੇ ਆ ਪਰ ਸੁਣਦੇ ਨਹੀਂ। ਸੁਣੋ, ਜਪਜੀ ਸਾਹਿਬ ਸੁਣੋ, ਜਾਪ ਸਾਹਿਬ ਸੁਣੋ, ਸਵਈਏ ਸੁਣੋ, ਚੌਪਈ ਸਾਹਿਬ ਸੁਣੋ, ਆਨੰਦ ਸਾਹਿਬ ਸੁਣੋ, ਤਜਰਬਾ ਕਰਕੇ ਦੇਖੋ। ਜਦੋਂ ਸੁਣਨ ਲੱਗੇ ਨਾ, ਇੱਕ ਇੱਕ ਪੰਕਤੀ ਦੇ ਉੱਤੇ ਕਿੰਨਾ ਕਿੰਨਾ ਸਮਾਂ ਲੱਗ ਜਾਏਗਾ। ਵੀ ਇੱਕ ਅੱਖਰ ਵੀ ਸੁਣੇ ਤੋਂ ਬਿਨਾਂ ਨਾ ਮੇਰਾ ਰਸਨਾ ਤੋਂ ਅੱਗੇ ਜਾਵੇ। ਕੰਨਾਂ ਨਾਲ ਸੁਣੋ ਤੇ ਮਨ ਇਕਾਗਰ ਹੋਣ ਲੱਗ ਜਾਏਗਾ। ਇਸ ਕਰਕੇ ਸੁਣਨ ਦਾ ਬਹੁਤ ਵੱਡਾ ਫਲ ਹੈ। ਬਾਣੀ ਸੁਣੋ ਤੇ ਸੇਵਾ ਕਰੋ, ਫਿਰ ਗੁਰੂ ਸਾਹਿਬ ਸਾਰੀਆਂ ਬਖਸ਼ਿਸ਼ਾਂ ਨਾਲ ਨਵਾਜ ਦਿੰਦੇ ਹਨ। ਦਾਸ ਦਾ ਅੱਜ ਸਮੇਂ ਦਾ ਬਹੁਤ ਵੱਡਾ ਰੁਝੇਵਾਂ, ਬਹੁਤ ਦੂਰ ਦੇ ਸਮਾਗਮ ਹਨ ਸਾਧ ਸੰਗਤ ਜੀ। ਰਾੜਾ ਸਾਹਿਬ ਵੀ ਜਾਣਾ ਹੈ, ਹੋਰ ਵੀ ਥਾਵਾਂ ਦੇ ਪ੍ਰੋਗਰਾਮ ਹਨ। ਇਸ ਕਰਕੇ ਮੇਰੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਕਿਉਂਕਿ ਸਾਡੇ ਬਹੁਤ ਪਿਆਰੇ ਸਿੰਘ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਮਨਹਾਲੇ ਵਾਲੇ, ਉਹਨਾਂ ਦਾ ਬਹੁਤ ਪ੍ਰੇਮ ਹੈ ਭਾਈ ਮਨਵੀਰ ਸਿੰਘ ਜੀ ਦੇ ਨਾਲ। ਔਰ ਭਾਈ ਮਨਵੀਰ ਸਿੰਘ ਜੀ ਯੂਕੇ ਵਿੱਚ ਬੜੇ ਚੜ੍ਹਦੀ ਕਲਾ ਵਾਲੇ ਸਿੰਘ ਹਨ। ਇਹ ਸਾਰੇ ਸਿੰਘ ਭਾਈ ਅਮਰਜੀਤ ਸਿੰਘ ਜੀ, ਭਾਈ ਮਨਵੀਰ ਸਿੰਘ ਜੀ, ਜਿੰਨੇ ਵੀ ਸਿੰਘ ਆ ਉੱਥੇ ਬੜੀ ਚੜ੍ਹਦੀ ਕਲਾ ਨਾਲ ਸੰਗਤਾਂ ਦੀ, ਗੁਰੂ ਘਰ ਦੀ ਸੇਵਾ ਕਰਦੇ ਆ। ਸਾਧ ਸੰਗਤ ਜੀ, Damdami Taksal ਨਾਲ ਇਹਨਾਂ ਸਿੰਘਾਂ ਦਾ ਰੂਹ ਦਾ ਇਸ਼ਕ ਹੈ, ਇੰਨਾ ਪਿਆਰ ਹੈ ਇਹਨਾਂ ਸਿੰਘਾਂ ਦਾ ਜਥੇਬੰਦੀ ਨਾਲ। ਸੋ ਭਾਈ ਪਰਮਜੀਤ ਸਿੰਘ ਜੀ ਮਨਹਾਲੇ ਵਾਲੇ, ਉਹਨਾਂ ਦੇ ਪਿਤਾ ਸਤਿਕਾਰਯੋਗ ਗਿਆਨੀ ਹੀਰਾ ਸਿੰਘ ਜੀ, ਜਿਨ੍ਹਾਂ ਨੇ ਸਾਰੀ ਜੀਵਨ ਦੀ ਸੰਗਤ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੇ ਬਹੁਤ ਨਿਕਟਵਰਤੀ ਰਹਿ ਕੇ ਸੰਗਤ ਕੀਤੀ, ਉਹ ਵੀ ਸੰਗਤ ਵਿੱਚ ਆਏ ਆ। ਹੋਰ ਵੀ ਸਿੰਘ ਸੰਗਤ ਵਿੱਚ ਮਨਹਾਲੇ ਨਗਰ ਤੋਂ ਬੈਠੇ ਆ। ਮੈਂ ਸਾਰਿਆਂ ਦਾ ਹੀ, ਸਾਰੇ ਪਰਿਵਾਰਾਂ ਦਾ, ਸਾਰੀ ਸੰਗਤ ਦਾ ਹੀ, ਦਾਸ ਤੋਂ ਪਹਿਲਾਂ ਬਹੁਤ ਸੋਹਣਾ ਸਿੰਘਾਂ ਨੇ ਕੀਰਤਨ ਸੁਣਾਇਆ, ਉਹਨਾਂ ਦਾ ਵੀ ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ, ਕਿੰਨਾ ਮਿੱਠਾ ਸ਼ਬਦ, ਕਿੰਨੇ ਪ੍ਰੇਮ ਵਿੱਚ ਭਿੱਜ ਕੇ ਸਿੰਘ ਸੁਣਾ ਰਹੇ ਸਨ। ਗੁਰੂ ਦਾ ਲਾਡ ਮਾਤਾ ਪਿਤਾ ਨਾਲੋਂ ਵੀ ਵੱਡਾ ਲਾਡ ਹੈ। ਬੱਚੇ ਦੇ ਸਿਰ ਤੇ ਮਾਂ ਸਾਧ ਸੰਗਤ ਜੀ ਲਾਡ ਵਿੱਚ ਆ ਕੇ ਸਿਰ ਪਲੋਸ ਦਵੇ ਨਾ, ਤੇ ਬੱਚੇ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਆ। ਮਾਂ ਦਾ ਲਾਡ ਇੰਨੀ ਵੱਡੀ ਮਹਾਨਤਾ ਰੱਖਦਾ, ਜਦੋਂ ਗੁਰੂ ਲਾਡ ਲਡਾਉਂਦਾ ਨਾ ਸਿੱਖ ਨਾਲ, ਫਿਰ ਸਿੱਖ ਦੇ ਸਿਰ ਤੇ ਆਰਾ ਵੀ ਚੱਲ ਜਾਏ ਤਾਂ ਸਿੱਖ ਨੂੰ ਤਕਲੀਫ ਨਹੀਂ ਹੁੰਦੀ, ਖੋਪਰ ਵੀ ਲਹਿ ਜਾਏ ਸਿੱਖ ਆਨੰਦ ਵਿੱਚ ਰਹਿੰਦਾ। ਗੁਰੂ ਦਾ ਲਾਡ ਐਸਾ ਪਿਆਰਾ ਲਾਡ ਹੈ। ਸੋ ਸਾਧ ਸੰਗਤ ਜੀ, ਇਸ ਕਰਕੇ ਗੁਰੂ ਦੇ ਲਾਡ ਵਿੱਚੋਂ, ਗੁਰੂ ਦੇ ਪਿਆਰ ਵਿੱਚੋਂ ਸਾਰੀਆਂ ਬਰਕਤਾਂ, ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਐ। ਸੋ ਮੈਂ ਸਭ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। Damdami Taksal ਦੇ ਸਤਿਕਾਰਯੋਗ ਗਿਆਨੀ ਸੁਰਜੀਤ ਸਿੰਘ ਜੀ, ਜੋ ਅਸਥਾਨ ਡੇਰਾ ਬਾਬਾ ਜਵਾਹਰ ਦਾਸ ਜੀ ਨਗਰ ਸੂਸ ਉੱਥੇ Taksal ਵੱਲੋਂ ਕਥਾ ਦੀ ਸੇਵਾ ਨਿਭਾਉਂਦੇ ਆ, ਉਹ ਵੀ ਸਿੰਘਾਂ ਨਾਲ ਇੱਥੇ ਅਖੰਡ ਪਾਠ ਸਾਹਿਬ ਦੀ ਸੇਵਾ ਵਿੱਚ ਆਏ, ਉਹਨਾਂ ਨੇ ਵੀ ਬਚਨ ਸੁਣਾਉਣੇ ਆ। Damdami Taksal ਦਾ ਪ੍ਰਸਿੱਧ ਰਾਗੀ ਜਥਾ ਰਾਗੀ ਭਾਈ ਰਣਜੀਤ ਸਿੰਘ ਜੀ ਬਹੁਤ ਰਸ ਭਿੰਨਾ ਕੀਰਤਨ ਕਰਦੇ ਆ। ਉਹਨਾਂ ਦੇ ਨਾਲ ਭਾਈ ਹਿੰਮਤ ਸਿੰਘ ਜੀ, ਉਹਨਾਂ ਨੇ ਕੀਰਤਨ ਦੀ ਹਾਜ਼ਰੀ ਲਵਾਉਣੀ ਹੈ। ਤੁਸੀਂ ਸੰਗਤ ਨੇ ਬੜਾ ਪਿਆਰ ਦਿਖਾਇਆ। ਸਾਧ ਸੰਗਤ ਜੀ, ਮੈਂ ਇਸ ਨਗਰ ਵਿੱਚ ਪਹਿਲੀ ਵਾਰ ਆਇਆ ਤੁਹਾਡੇ ਪਿਆਰ ਨੂੰ ਮੁੱਖ ਰੱਖ ਕੇ, ਪਰ ਤੁਸੀਂ ਬਹੁਤ ਪ੍ਰੇਮ, ਬਹੁਤ ਪਿਆਰ, ਸੰਗਤ ਨੇ ਬੜਾ ਸਨਮਾਨ ਦਿੱਤਾ, ਬੜਾ ਸੰਗਤ ਦੇ ਵਿੱਚ ਉਤਸ਼ਾਹ ਤੇ ਨਿੱਘ ਵੇਖਿਆ। ਇਹ ਸਾਰਾ ਇਲਾਕਾ ਹੀ ਸਾਧ ਸੰਗਤ ਜੀ ਛੇਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਇਸ ਕਰਕੇ ਇਹਨਾਂ ਸੰਗਤਾਂ ਤੇ ਮੇਰੇ ਸਤਿਗੁਰੂ ਦੀ ਬੜੀ ਰਹਿਮਤ ਹੈ। ਸੋ ਭਾਈ ਆਪਾਂ ਸਾਰਿਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਨਾ, ਗੁਰਸਿੱਖੀ ਧਾਰਨ ਕਰਨੀ ਹੈ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਤਿਗੁਰੂ ਜੀ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਕਰੋ। ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਸਾਰੀ ਸੰਗਤ ਦਾ ਰੋਮ ਰੋਮ ਕਰਕੇ ਧੰਨਵਾਦ, ਸਾਰੇ ਪਰਿਵਾਰ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।